ਇਹਨੇ ਮਾਈ ਨੇ ਨਾ ਆਪਣੀ ਧੌਣ ਘਟਾਉਣੀ ਹੈ ਮੇਰੇ ਕੋਲ। ਕਿੱਦਾਂ ਧੀ ਆਪਣੀ ਨਾਲ ਗੱਲਾਂ ਡਈ ਆ ਕਰਨ। ਗੋਡੇ ਤੇ ਕਾਹਦੀ ਸੱਟ ਲੱਗ ਗਈ ਆ? ਇਹਨੇ ਤੇ ਮੇਰੀ ਜਾਨ ਲੈਣੀ ਕਰਤੀ ਮਾਵਾਂ ਧੀਆਂ ਨੇ। ਕਿੱਦਾਂ ਚੁਗਲੀ ਤੇ ਚੁਗਲੀ, ਚੁਗਲੀ ਤੇ ਚੁਗਲੀ ਚਲਾਈ ਜਾਂਦੀਆਂ ਬਹਿ ਕੇ ਅੰਦਰ। ਮੇਰਾ ਤੇ ਜੀ ਕਰਦਾ ਦੋਵਾਂ ਨੂੰ ਕੁਛ ਪਾ ਕੇ ਦੇ ਦਾਂ, ਮਾਰਦਾ ਪਰ ਇਹਨਾਂ ਦੋਵਾਂ ਦੇ ਸੰਗ ਹੀ ਬੰਦ ਕਰਦਾ। ਜੇ ਵਿਚਾਰੀ ਮੇਰੀ ਭੈਣ ਆਈ ਤੇ ਤਾਂ ਆਉਂਦਿਆਂ ਹੀ ਡੈ ਪਈਆਂ ਉਹਨਾਂ ਗੱਲਾਂ ਕਰਨ। ਸ਼ਰਮ ਹੀ ਹੈ ਨਹੀਂ ਮਾਵਾਂ ਧੀਆਂ ਨੂੰ। ਤੇ ਜਿਹੜੀ ਕੁੜੀ ਆ ਨਾ, ਉਹ ਤੇ ਹੁਣ ਸਿੱਧੀ ਹੋ ਕੇ ਲੱਗੀ ਇੱਕੋ ਕੰਮ ਨੂੰ ਵੀ ਮੈਨੂੰ ਕਿਸੇ ਤਰ੍ਹਾਂ ਭਰਾ ਦਾ ਨੰਬਰ ਮਿਲੇ ਤੇ ਮੈਂ ਭਰਾ ਨੂੰ ਫੋਨ ਕਰਕੇ ਦੱਸਾਂ। ਤੇ ਭਰਾ ਦਾ ਨੰਬਰ ਮੈਂ ਦੇਣਾ ਨਹੀਂ, ਕਿੱਥੋਂ ਲੱਭ ਲੇਂਗੀ ਤੂੰ, ਕਿੱਥੋਂ ਪੈਦਾ ਕਰੇਂਗੀ? ਇਹਨਾਂ ਨੇ ਉਹਦੇ ਨੂੰ ਕਹਿਣਾ ਹੁਣ ਪਤਿਆਸ ਤੇ ਆ ਕੇ, ਤੂੰ ਉਹਦੇ ਸਾਨੂੰ ਨੰਬਰ ਦੇ। ਕੋਈ ਗੱਲ ਨਹੀਂ, ਉਹਦੇ ਨੂੰ ਮੈਂ ਪਹਿਲਾਂ ਹੀ ਪੱਕਾ ਕਰ ਦੇਣਾ ਵਾ। ਉਹਨੂੰ ਮੈਂ ਕਹਿਣਾ ਵੀ ਜੇ ਤੇਰੀ ਭੂਆ ਕਹੂਗੀ ਨਾ ਤੇ ਤੂੰ ਆਖੀ ਮੇਰੇ ਕੋਲ ਨੰਬਰ ਹੀ ਹੈ ਨਹੀਂ ਆ। ਉਹਦਾ ਹੈਗਾ ਤਾਂ ਉਹਦੇ ਵੀ ਲਾਈ ਲੱਗ ਵਾ, ਭੂਆ ਝੱਟ ਮਗਰ ਲਾ ਦਿੰਦੀ ਆਪਣੇ। ਨਹੀਂ ਨਹੀਂ, ਮੈਂ ਸਮਝਾਉਣੀ ਆ ਮੁੰਡੇ ਨੂੰ ਵੀ ਤੂੰ ਇਹਦੇ ਪਿੱਛੇ ਨਾ ਲੱਗੀ। ਚੱਲ ਹੈ ਕਿੱਥੇ ਆਏ, ਪਹਿਲਾਂ ਇਹਨੂੰ ਵੇਖਾਂ। ਉਹਦੇ।
ਹਾਂਜੀ।
ਪੁੱਤ ਮੇਰੀ ਗੱਲ ਸੁਣ।
ਦੱਸੋ।
ਤੇ ਨਾ ਸਮਝ ਕੀ ਸਾਰੀ ਗੱਲ।
ਦੱਸੋ, ਸਮਝ ਕੀ?
ਉਹਦੇ।
ਹਾਂਜੀ।
ਪੁੱਤ ਮੈਂ ਇੱਕ ਗੱਲ ਸਮਝਾਉਣੀ ਆ ਤੈਨੂੰ।
ਦੱਸੋ।
ਤੇਰੀ ਭੂਆ ਨੇ ਨਾ ਤੈਨੂੰ ਕਹਿਣਾ ਵਾ ਵੀ ਆਪਣੇ ਪਾਪਾ ਨੂੰ ਫੋਨ ਲਾ ਕੇ ਦੇ, ਪਰ ਤੂੰ ਮੰਨੀ ਨਾ, ਆਖੀ ਭੂਆ ਮੇਰੇ ਕੋਲ ਨੰਬਰ ਹੀ ਹੈ ਨਹੀਂਗਾ। ਠੀਕ ਆ?
ਤੇ ਭੂਆ ਨੇ ਕਹਿਣਾ ਕਿ ਤੈਨੂੰ ਆਪਣੀ ਮਾਂ ਨੇ ਪਿੱਛੇ ਲਾ ਲਿਆ ਵਾ।
ਹਾਏ ਹਾਏ, ਪਿੱਛੇ ਲਾਉਣ ਵਾਲੀ ਕਿਹੜੀ ਗੱਲ ਆ? ਤੂੰ ਸਿੱਧੀ ਗੱਲ ਨਹੀਂ ਕਰ ਸਕਦਾ? ਆਖੀ ਪਾਪਾ ਦਾ ਜਿਹੜਾ ਨੰਬਰ ਉੱਤੇ ਫੋਨ ਨਹੀਂਗਾ ਲੱਗਦਾ। ਤੇ ਹੁਣ ਪਾਪਾ ਕਦੀ ਕਦੀ ਮੰਮੀ ਨੂੰ ਕਿਸੇ ਦੇ ਨੰਬਰ ਤੋਂ ਫੋਨ ਲਾਉਂਦੇ ਹੁੰਦੇ ਆ।
ਜੇ ਭੂਆ ਨੇ ਕਹਿਤਾ ਕਿ ਆਪਣੀ ਮੰਮੀ ਦੇ ਫੋਨ ਚੋਂ ਕੱਢ ਕੇ ਦੇ ਦੇ?
ਆਖੇ ਉਹ ਕਿਸੇ ਦੇ ਫੋਨ ਤੋਂ ਕਰਦੇ ਆ, ਪਾਪਾ ਦਾ ਫੋਨ ਤੇ ਖਰਾਬ ਆ ਭੂਆ, ਉਹੋ ਹੀ ਨੰਬਰ ਆ ਜਿਹੜਾ ਤੇਰੇ ਕੋਲ ਵਾ। ਤੇਰੀ ਦਾਦੀ ਨੇ, ਤੇਰੀ ਭੂਆ ਨੇ ਮੇਰਾ ਜੀਣਾ ਹਰਾਮ ਕੀਤਾ ਵਾ, ਤੈਨੂੰ ਕੀ ਪਤਾ ਇਹ ਗੱਲ ਦਾ? ਦੋਵੇਂ ਜਾਣੀਆਂ ਅੰਦਰ ਬਹਿ ਕੇ ਵੇਖ ਲੈ, ਅਜੇ ਵੀ ਚੁਗਲੀਆਂ ਕਰੀ ਜਾਂਦੀਆਂ ਵਾ। ਨਾ ਤੇਰੀ ਭੂਆ ਮੇਰੇ ਨਾਲ ਕੋਈ ਕੰਮ ਕਰਾਉਂਦੀ ਆ।
ਜੇ ਉਹਨਾਂ ਨੇ ਕਿਹਾ ਕਿ ਉਹਦਾ ਹੀ ਨੰਬਰ ਦੇ ਦੇ, ਹਾਂ ਫਿਰ ਅਸੀਂ ਆਪੇ ਕਹਿ ਲਾਂਗੇ ਕਿ ਸਾਡੀ ਗੱਲ ਕਰਾ ਦੇ।
ਤੂੰ ਮੰਨੀ ਨਾ, ਆਖੀ ਮੰਮੀ ਕੋਲ ਲੈ ਲਓ। ਆਹੋ, ਜੇ ਬਹੁਤਾ ਕਹਿਣਗੇ ਨਾ, ਆਖੀ ਮੰਮੀ ਨੂੰ ਦੱਸ ਦੇਣਾ ਮੰਮੀ ਕੋਲ ਲੈ ਲਓ।
ਯਾਰ ਪਰ ਮੰਮੀ ਏਦਾਂ ਗੱਲ ਸੋਚਣ ਵਾਲੀ ਏਡੀ ਵੀ ਕਿਹੜੀ ਗੱਲ ਵਾ? ਆਹੋ, ਹੁਣ ਗੱਲ ਕਰਨੀ ਨੀ ਕਿ ਦਾਦੀ ਨੇ।
ਨਾ ਤੈਨੂੰ ਨੀ ਪਤਾ। ਨਹੀਂ, ਵੱਡਾ ਤੂੰ ਸਿਆਣਾ ਬਣ ਡਿਆ, ਮਾਰਾ ਚਪੇੜ ਤੇਰੇ।
ਨਹੀਂ, ਇੱਕ ਮਿੰਟ। ਕੱਲ ਨੂੰ ਮੈਂ ਵੀ ਬਾਹਰ ਜਾਣਾ ਵਾ, ਕੋਈ ਤੁਹਾਨੂੰ ਨਾ ਮੇਰੇ ਨਾਲ ਗੱਲ ਕਰਨ ਦਊਗਾ ਤੇ ਫਿਰ?
ਬਹੁਤੀ ਬਕਵਾਸ ਨਾ ਕਰ, ਗੱਲ ਨਾ ਕਰਨ ਦਊਗਾ। ਜਿਹੜੀ ਗੱਲ ਮੈਂ ਕਹਿਣ ਡਈ ਤੇਰੇ ਉਸ ਖਾਨੇ 'ਚ ਨਹੀਂ ਪੈਂਦੀ। ਮਾਂ ਤੇਰੀ ਮੈਂ ਵਾਂ ਕਿ ਤੂੰ ਆ?
ਕੰਮ ਤੇ ਮੰਮੀ ਤੁਸੀਂ ਵੀ ਗਲਤੀ ਡੇ ਜੇ ਕਰਨ।
ਕਿਹੜਾ ਕੰਮ ਗਲਤ ਕਰਤਾ ਮੈਂ? ਤੈਨੂੰ ਨਹੀਂ ਨਾ ਪਤਾ ਤੇਰੀ ਦਾਦੀ ਤੇ ਭੂਆ ਤੇਰੇ ਕੀ ਵਿਉਂਤਾ ਬਣਾਉਣ ਡੀਆਂ ਵਾ।
ਆਹੋ।
ਇਹ ਤੇਰੀ ਮਾਂ ਨੂੰ ਕਢਾਉਣ ਦੇਣ ਡੀਆਂ ਸਾਜ਼ਿਸ਼ਾਂ ਕਰਨ।
ਮੰਮੀ, ਮੇਰੀ ਸੁਣੋ ਗੱਲ, ਜੇ ਤੁਸੀਂ ਘਰ 'ਚ ਚੰਗੇ ਹੋਵੋ, ਜੇ ਤੁਸੀਂ ਦਾਦੀ ਦਾ ਖਿਆਲ ਰੱਖੋ, ਤੁਸੀਂ ਉਹਨਾਂ ਚੰਗਾ ਵਤੀਰਾ ਕਰੋ, ਚੰਗਾ ਬੁਲਾਓ, ਰੋਟੀ ਪਾਣੀ ਟਾਈਮ ਨਾਲ ਦਿਓ, ਦਵਾਈ ਪਾਣੀ ਟਾਈਮ ਨਾਲ ਦਿਓ। ਇਹ ਥੋੜੀ ਹੁੰਦਾ ਕਿ ਆਏ ਆ ਤੇ ਹੁਣ ਪੁੱਛਣਾ ਹੀ ਨਹੀਂ ਕਿਸੇ ਨੂੰ। ਤੇ ਹੁਣ ਗੱਲ ਕਰਨ ਤੁਹਾਨੂੰ ਡਰ ਲੱਗਣ ਡਿਆ ਪੈਂਦਾ ਕਿ ਹੁਣ ਕਿਤੇ ਸਾਰੀਆਂ ਦੱਸ ਨਾ ਦਵੇ।
ਤੇ ਤੂੰ ਕੀ ਚਾਹੁੰਦਾ ਵਾ ਵੀ ਤੇਰੇ ਪਿਓ ਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਜੇ? ਇਹਨਾਂ ਤੇ ਆਪਣੇ ਕੋਲੋਂ ਵੀ ਚਾਰ ਲਾ ਲਾ ਦੱਸਣੀਆਂ ਵਾ। ਤੇ ਤੇਰਾ ਕੀ ਇਰਾਦਾ ਵੀ ਤੇਰੀ ਮਾਂ ਇਹ ਘਰ ਚੋਂ ਬਾਹਰ ਨਿਕਲ ਜੇ ਹੁਣ?
ਉਹ ਜੇ ਤੁਸੀਂ ਚੰਗੇ ਹੁੰਦੇ ਨਾ, ਤੁਹਾਨੂੰ ਆਹ ਡਰ ਪੈਣਾ ਹੀ ਨਹੀਂ ਸੀ।
ਤੂੰ ਨਾ ਬਹੁਤੀਆਂ ਗੱਲਾਂ ਨਾ ਹੀ ਕਰ ਤੇ ਚੰਗੀ ਗੱਲ ਆ। ਤੈਨੂੰ ਆਪਣੀ ਭੂਆ ਦਾ ਨਾ ਪਤਾ ਕਿੰਨੀ ਚਲਾਕ ਵਾ।
ਮੈਂ ਕਹਿੰਦਾ ਉਹ ਭੂਆ ਦਾ ਮੈਨੂੰ ਨਹੀਂਗਾ ਪਤਾ, ਤੇ ਮੈਂ ਤੁਹਾਨੂੰ ਹਜੇ ਵੀ ਦੱਸਾਂ, ਟਾਈਮ ਹੈਗਾ ਇਹ ਡੁੱਲੇ ਬਰਾਂ ਦਾ, ਕੁਛ ਨਹੀਂ ਜੇ ਵਿਗੜਿਆ। ਹਜੇ ਵੀ ਸਾਰੀ ਗੱਲ ਗੁੱਲ ਕਰ ਲਓ, ਬਾਅਦ ਚੋਂ ਕਿਤੇ ਕਹਿਣਗੇ, ਬਾਅਦ ਚੋਂ ਕਿਤੇ ਗੱਲ ਨਾ ਕਰਨਗੇ। ਇੱਕ ਵਾਰੀ ਗੱਲ ਵੀ ਹੋ ਜੀ, ਚਲੋ ਕੋਈ ਨਹੀਂ।
ਨਹੀਂ, ਤੇਰੇ ਕਹਿਣ ਦਾ ਕੀ ਮਤਲਬ ਆ ਵੀ ਮੈਂ ਤੇਰੀ ਭੂਆ ਦੇ ਤੇ ਤੇਰੀ ਦਾਦੀ ਦੇ ਥੱਲੇ ਲੱਗ ਜਾ? ਇਹ ਚਾਹੁੰਦਾ ਵਾ ਤੂੰ?
ਮੰਮੀ, ਥੱਲੇ ਲੱਗਣ ਵਾਲੀ ਕਿਹੜੀ ਗੱਲ ਵਾ? ਦਾਦੀ ਦੇ ਸਿਆਣੇ ਬਿਆਣੇ ਆ, ਤੁਸੀਂ ਨਿੱਕੇ ਜੇ ਉਹਨਾਂ ਤੋਂ।
ਨਿੱਕੀ ਤੇ ਮੈਂ ਹੈਗੀ ਆ, ਪਰ ਤੇਰੀ ਦਾਦੀ ਨੇ ਕਦੀ ਮੈਨੂੰ ਧੀ ਸਮਝਿਆ ਹੈ? ਹਮੇਸ਼ਾ ਮੈਨੂੰ ਟੌਂਟ ਹੀ ਮਾਰਦੀ ਰਹਿੰਦੀ ਆ, ਕਦੀ ਇਹਨੇ ਆਹ ਨਹੀਂ ਕੀਤਾ, ਕਦੀ ਇਹਨੇ ਆਹ ਨਹੀਂ ਕੀਤਾ। ਮੇਰੀਆਂ ਗਲਤੀਆਂ ਦਿਖਦੀਆਂ ਤੁਹਾਨੂੰ, ਤੁਹਾਨੂੰ ਆਪਣੀ ਦਾਦੀ ਦੀ ਕੋਈ ਗਲਤੀ ਨਹੀਂ ਦਿਖਦੀ।
ਮੰਮੀ, ਜੇ ਤੁਸੀਂ ਚੰਗੇ ਹੋ, ਟੌਂਟ ਕਿੱਥੇ ਮਾਰਦੇ ਦਾਦੀ? ਸਗੋਂ ਜਿੱਥੇ ਮੈਂ ਵੇਖਣਾ ਕਿ ਤੁਸੀਂ ਮਾਰਦੇ ਜੇ, ਤੂੰ ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਜਿੰਨੇ ਤੁਸੀਂ ਕੰਮ ਕਰਾਉਂਦੇ ਰਹੇ ਜੇ।
ਤੂੰ ਨਾ ਬਹੁਤਾ ਹੇਜਲਾ ਨਾ ਬਣ ਦਾਦੀ ਦਾ, ਚੰਗਾ? ਉੱਤੋਂ ਤੇਰੀ ਭੂਆ ਉਹ ਵੀ ਬੜੀ ਚੰਗੀ ਆ, ਹੈਂ? ਕਹਿ ਦੇ ਮੇਰੀ ਭੂਆ ਬੜੀ ਚੰਗੀ ਆ।
ਤੇ ਹੁਣ ਮੈਨੂੰ ਇਹ ਦੱਸੋ ਕਿ ਹੁਣ ਨੰਬਰ ਦਾ ਕੀ ਕਰਨਾ ਵਾ?
ਨਹੀਂ ਦੇਣਾ। ਤੇਰੇ ਫੋਨ 'ਚ ਡਿਲੀਟ ਕਰ ਦੇਣਾ ਫੜ ਕੇ ਨੰਬਰ ਮੈਂ ਤੇਰੇ ਪਿਓ ਦਾ। ਤੇਰੇ ਨਾਲ ਵੀ ਨਹੀਂ ਗੱਲ ਕਰਨ ਦਿਆ ਕਰਨੀ ਜੇ ਤੂੰ ਬਹੁਤੀ ਗੱਲ ਕੀਤੀ ਤੇ। ਬਸ।
ਜੇ ਹਾਂ ਗੱਲ ਵਾ ਨਾ, ਫਿਰ ਤਾਂ ਮੈਂ ਜਿੱਦ ਕੇ ਕਰੂੰਗਾ।
ਮੇਰੀ ਗੱਲ ਸੁਣ ਲੈ ਧਿਆਨ ਨਾਲ ਕੰਨ ਖੋਲ ਕੇ।
ਆ ਸਾਰੇ ਪਾਸੇ ਤੁਹਾਡੀਆਂ ਨਹੀਂ ਚੱਲਣੀਆਂ।
ਤੇ ਤੇਰਾ ਖਰਚਾ ਪਾਣੀ ਸਾਰਾ ਮੈਂ ਬੰਦ ਕਰ ਦੇਣਾ, ਪਤਾ ਲੱਗ ਜੂ ਤੈਨੂੰ ਚੰਗੀ ਤਰ੍ਹਾਂ।
ਹਾਂ, ਕਰ ਦੇਣਾ ਹੈ। ਫਿਰ ਫੋਨ ਵੀ ਇੱਥੇ ਚੱਲ ਜਾਣਾ ਵਾ।
ਫੋਨ ਚੱਲ ਜਾਣਾ ਵਾ। ਤੂੰ ਨਾ ਜ਼ਿਆਦਾ ਕੁ ਬੋਲਣ ਡਿਆ ਪਿਆ ਵਾ। ਵੇਖਣ ਡਈ ਆ ਤੇਰੇ ਮੂੰਹ ਵੱਲ ਮੈਂ ਵੀ ਤੂੰ ਹਟ ਜਾਏਗਾ, ਹਟ ਜਾਏਗਾ, ਪਰ ਨਾ, ਤੂੰ ਹਟਣ ਦਾ ਨਾਂ ਹੀ ਨਹੀਂ ਲੈਣ ਡਿਆ।
ਜ਼ਿਆਦਾ ਬੋਲਣ ਡਿਆ ਪਿਆ ਵਾ। ਦਾਦੀ ਨੂੰ ਕਰ ਲੈਣ ਦੋ ਹਾਂ ਗੱਲ ਇਹ ਕਰੀ ਡੈਡੀ ਨਾਲ।
ਮੈਂ ਤੈਨੂੰ ਪਿਆਰ ਨਾਲ ਸਮਝਾਉਣ ਆਈ ਆ ਨਾ ਵੀ ਪੁੱਤ ਨੰਬਰ ਨਹੀਂ ਦੇਣਾ ਕਿਸੇ ਨੂੰ, ਤੇ ਤੂੰ ਉਲਟਾ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡਿਆ ਪਿਆ। ਤੈਨੂੰ ਆਪਣੀ ਮਾਂ ਹੀ ਬੁਰੀ ਲੱਗਣ ਡਿਆ ਪਈ ਆ। ਹੁਣ ਤੈਨੂੰ ਦਾਦੀ ਚੰਗੀ ਲੱਗਦੀ ਆ ਤੇ ਭੂਆ ਚੰਗੀ ਲੱਗਦੀ ਆ ਬਸ।
ਮੈਂ ਪਤਾ ਕੀ ਸੋਚਦਾ, ਮੈਂ ਦਾਦੀ ਨੇ ਕਿੰਨਾ ਕੁ ਹੋਰ ਜੀਣਾ ਵਾ।
ਲੈ।
ਜਿੰਨੇ ਦਿਨ ਹੈਗੇ ਦਾਦੀ ਨੂੰ ਸੌਖੇ ਕੱਢ ਲੈਂਦੇ ਮੰਮੀ।
ਨਾ, ਦਾਦੀ ਤੇਰੀ ਨੇ ਤੇ ਹੋਰ ਥੋੜੇ ਦਿਨ ਜੀਣਾ ਵਾ, ਬਥੇਰੀ ਉਮਰ ਵੈ ਦੀ, ਇਹਨੂੰ ਕੁਛ ਨੀ ਗਾ ਹੋਣਾ।
ਤੇ ਉਹ ਭੂਆ ਤੇ ਉਹ ਸੱਚ ਮਾਸੀ ਉਹ ਕਿੱਧਰ ਆਏ ਸੀਗੇ?
ਮੈਂ ਭਾਵੇਂ ਮਰ ਜਾ ਪਹਿਲਾਂ ਹੀ। ਪਤਾ ਲੈਣ ਆਈ ਸੀ ਤੇਰੀ ਦਾਦੀ ਦਾ। ਆਹੋ, ਹੁਣ ਕਹਿ ਦੇ ਵੀ ਦਾਦੀ ਉਹ ਵੀ ਕੁਛ ਲੈਣ ਆਈ ਸੀ। ਤੁਹਾਨੂੰ ਤੇ ਇਹੋ ਪਾਲੇ ਪਏ ਰਹਿੰਦੇ ਆ ਵੀ ਮੇਰੇ ਭੈਣ ਭਰਾ ਇੱਥੋਂ ਕੁਛ ਲੈਣ ਹੀ ਆਉਂਦੇ ਆ। ਪਤਾ ਲੈ ਕੇ ਗਈ ਤੇਰੀ ਦਾਦੀ ਦਾ।
ਸ਼ੁਕਰ ਹੈ ਕਦੇ ਪਤਾ ਲੈਣ ਆ ਗਏ ਆ ਕਿਤੇ। ਤੇ ਨਾਲ ਕਰਨ ਕਿਉਂ ਨਹੀਂ ਆਇਆ?
ਸ਼ੁਕਰ ਵਾ ਕਿਤੇ। ਕਰਨ ਸਕੂਲੇ ਗਿਆ ਸੀ, ਵਿਹਲਾ ਸੀਗਾ।
ਸਕੂਲੇ ਗਿਆ ਆਏਗਾ।
ਆਹੋ।
ਤੇ ਮਾਸੜ?
ਤੇ ਮਾਸੜ ਨੂੰ ਕੋਈ ਕੰਮ ਹੋਊਗਾ, ਨਹੀਂ ਆਇਆ।
ਮਾਸੜ ਤੇ ਉਦਾਂ ਵੀ ਨਹੀਂ ਆਉਂਦਾ।
ਆਉਂਦਾ ਨਹੀਂ ਮਾਸੜ। ਤੂੰ ਜਿਹੜੀ ਮੈਂ ਗੱਲ ਕਰਨ ਡਈ ਆ ਨਾ, ਮੇਰੀ ਉਹ ਗੱਲ ਦਾ ਜਵਾਬ ਦੇ, ਉਹਦੀਆਂ ਗੱਲਾਂ ਨਾ ਕਰ ਮੇਰੇ ਨਾਲ।
ਉਹ ਨਹੀਂ ਦਿੰਦਾ ਨੰਬਰ।
ਆਹੋ, ਬਸ ਨੰਬਰ ਨਹੀਂ ਦੇਣਾ। ਜੇ ਨੰਬਰ ਦਿੱਤਾ ਨਾ ਤੇ ਵੇਖੀ ਫਿਰ ਤੇਰਾ ਕੀ ਹਾਲ ਕਰਨੀ ਆ ਮੈਂ।
ਮੈਂ ਛੱਡੋ ਪਰੇ।
ਛੱਡੋ ਪਰੇ। ਨਾ ਤੇਰੀ ਮਾਸੀ ਆ ਗਈ ਸੀਗੀ, ਤੇਰੀ ਭੂਆ ਨੇ ਬੱਤੀ ਬੱਤੀ ਗੱਲਾਂ ਕੀਤੀਆਂ, ਤੇਰੀ ਦਾਦੀ ਨੇ ਬੱਤੀ ਬੱਤੀ ਗੱਲਾਂ ਕੀਤੀਆਂ, ਇੰਨੀ ਸ਼ਰਮ ਨਹੀਂ ਕੀਤੀ ਵੀ ਚੱਲ ਪ੍ਰਾਹੁਣੀ ਆਈ ਤੇ ਇਹਦੇ ਨਾਲ ਕੀ ਗੱਲਾਂ ਕਰਨੀਆਂ ਵਾ।
ਤੇ ਹੁਣ ਕੀ ਕਹਿਤਾ ਵਾ ਮਾਸੀ ਨੂੰ?
ਹੁਣ ਇਹੋ ਤੇ ਇਹ ਜਿਹੜੀ ਕੰਮ ਨਹੀਂ ਕਰਦੀ ਕੋਈ, ਇਹ ਐਉਂ ਕਰਦੀ ਐ, ਜਿਉਂ ਕਰਦੀ ਐ, ਇਹੋ ਤੇ ਚਾਹੁੰਦੀਆਂ ਵਾ ਵੀ ਤੇਰੇ ਪਿਓ ਦਾ ਵੀ ਨੰਬਰ ਮਿਲੇ ਤੇ ਉਹਨੂੰ ਵੀ ਚੜਾ ਕੇ ਗੱਲਾਂ ਦੱਸਣ ਤੇ ਮੈਨੂੰ ਘਰ ਚੋਂ ਬਾਹਰ ਕੱਢ ਦਿਓ।
ਮੰਮੀ, ਹੁਣ ਤੁਹਾਡੀਆਂ ਤੁਸੀਂ ਜਾਣੋ, ਮੈਨੂੰ ਨਾ ਇਹ ਗੱਲਾਂ ਸੁਣਾਈਆਂ ਕਰੋ ਹੁਣ ਆਪਣੀਆਂ।
ਹੁਣ ਨਾ ਤੂੰ ਆਪਣਾ ਮੂੰਹ ਬੰਦ ਕਰਕੇ ਤੇ ਬੈਠਾ ਰਹਿ ਚੁੱਪ ਕਰਕੇ, ਬਸ ਕੁਛ ਬੋਲਣ ਦੀ ਲੋੜ ਨਹੀਂ, ਠੀਕ ਆ? ਬਾਕੀ ਮੈਂ ਆਪੇ ਸਭ ਕੁਛ ਸਾਂਭ ਲੈਣਾ ਵਾ। ਗੱਲਾਂ ਮਾਰਦਾ ਫਿਰਦਾ ਵਾ।
ਮੰਮੀ ਦਾ ਨਾ ਕੰਮ ਬਹੁਤਾ ਹੀ ਖਰਾਬ ਆ, ਨਾ ਦਾਦੀ ਨੂੰ ਗੱਲ ਕਰਨ ਦੇਣ ਡਈ ਆ। ਅੱਗੇ ਉਮਰ ਵੀ ਉਹੋ ਜਿਹੀ ਆ ਕਿ ਚਲੋ ਇੱਕ ਵਾਰੀ ਗੱਲ ਕਰ ਹੀ ਲੈਣ ਦੇ। ਕੋਈ ਨਾ, ਮੈਂ ਗੱਲ ਤਾਂ ਕਰਾ ਹੀ ਦੇਣੀ ਆ ਇੱਕ ਨਾ ਇੱਕ ਦਿਨ, ਤੇ ਦੱਸਣਾ ਮੰਮੀ ਨੂੰ ਵੀ ਨਹੀਂ ਆ। ਜੇ ਗੱਲ ਰਹੀ ਭੂਆ ਦੀ, ਭੂਆ ਵੀ ਆਪਣੇ ਥਾਂ ਠੀਕ ਵਾ। ਹੁਣ ਆਏ ਆ ਤੇ ਦਾਦੀ ਦਾ ਪੂਰਾ ਖਿਆਲ ਉਹ ਰੱਖਣ ਡੇ ਆ। ਤੇ ਜੇ ਮਾਸੀ ਮੇਰੀ ਆ ਤੇ ਮਾਸੀ ਨੂੰ ਹੁਣ ਮਾਸੀ ਨੇ ਮੈਂ ਮਾਮੇ ਨੂੰ ਪੈਸੇ ਦਈਏ ਕਿ ਇਹਨੇ ਲੈ ਲਈਏ, ਇਹਨੇ ਲੈ ਲਈਏ, ਤੇ ਨਾ ਇਹਨੇ ਬਾਅਦ 'ਚ ਮੰਗਣੇ ਆ ਤੇ ਨਾ ਕਿਹਨੂੰ ਮੰਮੀ ਦਾਦੀ ਆ। ਪਤਾ ਤੇ ਮੈਨੂੰ ਸਾਰਾ ਲੱਗਦਾ ਵਾ, ਪਰ ਚੱਲ ਕੋਈ ਨਹੀਂ, ਗੱਲ ਹੋਈ ਤੇ ਮੈਂ ਸਾਰੀਆਂ ਹੀ ਕਰ ਦੇਣੀਆਂ ਵਾ।
ਮੰਮੀ, ਮੈਨੂੰ ਪਤਾ ਲੱਗਾ ਤੁਸੀਂ ਮਾਸੀ ਕੋਲ ਹੋ ਕੇ ਆਏ ਜੀ। ਜੇ ਤੁਸੀਂ ਗਏ ਸੀ ਤੇ ਮੈਨੂੰ ਦੱਸ ਹੀ ਦਿੰਦੇ।
ਨਾ ਤੈਨੂੰ ਮੈਂ ਕੀ ਖੜਨਾ ਸੀ, ਮੈਨੂੰ ਤਾਂ ਫੋਨ ਆਇਆ ਸੀਗਾ ਵੀ ਉਹਦੀ ਸੱਸ ਨੀ ਗੀ ਠੀਕ, ਤੇ ਮੈਂ ਜਾ ਕੇ ਤੇ ਉਹਦਾ ਪਤਾ ਲੈ ਆਈ। ਮੈਨੂੰ ਇਹ ਹੀ ਵੀ ਜੇ ਤੈਨੂੰ ਲੈ ਗਈ ਤਾਂ ਉਡੀਕਦੀ ਰਹੂੰਗੀ, ਸਕੂਲੋਂ ਆਊਗਾ ਤੇ ਫੇਰ ਜਾਵਾਂਗੇ, ਫੇਰ ਜਾਵਾਂਗੇ। ਹੁਣ ਇਹ ਵੀ ਮੈਂ ਟਾਈਮ ਨਾਲ ਚਲ ਗਈ ਹਾਂ ਤਾਂ ਟਾਈਮ ਨਾਲ ਆ ਗਈ। ਦੂਜੀ ਗੱਲ ਇਹ ਵੀ ਉਹਦੀ ਨਨਾਣ ਆਈ ਸੀ ਉੱਥੇ, ਉਹਦੀ ਜ਼ਬਾਨ ਤਾਂ ਅੱਗੇ ਗਿੱਠ ਲੰਮੀ ਆ। ਕਿੱਦਾਂ ਉਹ ਜ਼ਬਾਨ ਚਲਾਈ ਉਹਨੇ ਮੇਰੇ ਨਾਲ, ਤੇਰੀ ਭੈਣ ਏਦਾਂ, ਤੇਰੀ ਭੈਣ ਏਦਾਂ, ਸੌ ਸੌ ਗੱਲ ਕੀਤੀ ਉਹਨਾਂ ਨੇ ਮਾਵਾਂ ਧੀਆਂ ਨੇ। ਜੇ ਤੂੰ ਜਾਂਦਾ ਤੈਨੂੰ ਗੁੱਸਾ ਆ ਜਾਣਾ ਸੀ, ਫਿਰ ਤੂੰ ਕਹਿਣਾ ਸੀ, ਮੰਮੀ ਮੁੜ ਕੇ ਨਹੀਂ ਮੈਂ ਆਉਣਾ।
ਮੰਮੀ, ਫੇਰ ਕੀ ਹੋ ਗਿਆ, ਸਕੂਲੋਂ ਤਾਂ ਮੈਂ ਆ ਹੀ ਜਾਣਾ ਸੀ।
ਪਰ ਸਕੂਲੋਂ ਤੇ ਆ ਜਾਣਾ ਸੀ, ਪਰ 3 ਵਜੇ ਤੂੰ ਸਕੂਲੋਂ ਆਉਣਾ ਸੀ ਤੇ ਕਿਹੜੇ ਖੂਹ 'ਚ ਪੈਣਾ ਸੀ ਫਿਰ ਆਪਾਂ? ਮੈਨੂੰ ਇਹ ਹੀ ਵੀ ਟਾਈਮ ਨਾਲ ਜਾ ਕੇ ਤੇ ਟਾਈਮ ਨਾਲ ਆ ਜਾਊਂ, ਆਣ ਕੇ ਘਰ ਦਾ ਵੀ ਕੰਮ ਧੰਦਾ ਵੇਖਣਾ ਸੀ। ਹੁਣ ਟਾਈਮ ਨਾਲ ਆਈ ਆ ਤਾਂ ਸਾਰੇ ਕੰਮ ਮੈਂ ਕਰ ਲਏ ਆ।
ਨਹੀਂ, ਤੁਹਾਨੂੰ ਪਤਾ ਵਾ ਵੀ ਉਹਦੇ ਦਾ ਮੇਰੇ ਨਾਲ ਕਿੰਨਾ ਪਿਆਰ ਆ, ਹੈਂ। ਉਹ ਮੈਨੂੰ ਫੋਨ ਕਰਨ ਡਿਆ ਸੀ ਹੁਣ ਵੀ ਮਾਸੀ ਆਈ ਤੇ ਤੂੰ ਕਿਉਂ ਨਹੀਂ ਨਾਲ ਆਇਆ?
ਕੋਈ ਗੱਲ ਨਹੀਂ, ਪੇਪਰ ਦੇ ਲਾ ਤੇ ਮੁੜ ਕੇ ਚੱਲ ਜੀ, ਰਹਿ ਵੀ 10 ਦਿਨ ਜਾ ਕੇ। ਹੁਣ ਇਹ ਆ ਵੀ ਇਹੋ 2-3 ਮਹੀਨੇ ਆ, ਜੇ ਆ ਸਾਂਭ ਲਏਗਾ ਨਾ ਤੇ ਚੰਗਾ ਰਹਿ ਜਾਏਗਾ।
ਉਹ ਪਤਾ ਮੈਨੂੰ ਮਹੀਨੇ ਤੇ ਆਹੀ ਦੋ ਆ, ਪਰ ਮੇਰਾ ਨੀ ਜੀਅ ਕਰਦਾ ਕਿਤੇ ਵਾਂਢੇ ਜਾਣ ਨੂੰ ਹੁਣ, ਤੁਸੀਂ ਆਪ ਸਿਆਣੇ ਜੀ।
ਜਦੋਂ ਮੈਂ ਤੈਨੂੰ ਕਹਿੰਦੀ ਆ ਵੀ ਚੱਲੀਏ, ਉਦੋਂ ਤੂੰ ਆਨਾ ਵੀ ਮੈਂ ਜਾਣਾ ਨੀਗਾ। ਅੱਜ ਮੈਂ ਨਾਲ ਨਹੀਂ ਲੈ ਕੇ ਗਈ, ਅੱਜ ਇਹ ਮੈਂ ਵਾਂਢੇ ਜਾਣਾ ਸੀਗਾ।
ਯਾਰ ਮੰਮੀ, ਹੁਣ ਮੇਰਾ ਵੀ ਕਿਤੇ ਨਾ ਕਿਤੇ ਜਾਣ ਨੂੰ ਜੀਅ ਕਰਦਾ ਹੀ ਆ, ਤੁਹਾਨੂੰ ਵੀ ਪਤਾ ਵਾ। ਨਾਲੇ ਮਾਸੀ ਦਾ ਪਿੰਡ ਕਿੰਨੀ ਕੁ ਦੂਰ ਆ? 5 ਕਿਲੋਮੀਟਰ ਤੇ ਸਾਰਾ ਮਾਸੀ ਦਾ ਪਿੰਡ ਆ।
ਚੱਲ ਕੋਈ ਨਹੀਂ, ਫਿਰ ਕਿਸੇ ਦਿਨ ਹੋਵੇਂ ਛੁੱਟੀ ਵਾਲੇ ਦਿਨ।
ਮੈਂ ਇਕੱਲੇ ਨੇ ਨਹੀਂ ਜਾਣਾ, ਜੇ ਤੇ ਮੇਰੇ ਨਾਲ ਜਾਣਾ ਵਾ ਨਾ, ਮੈਂ ਫਿਰ ਜਾਣਾ ਵਾ।
ਉਹ ਕੋਈ ਗੱਲ ਨਹੀਂ, ਉਹਦੀ ਨਨਾਣ ਆਈ ਸਗਾਤ ਰਹਿਣ ਵਾਸਤੇ 4-5 ਦਿਨ, ਉਹ ਜਾਊਗੀ ਨਾ, ਮੈਂ ਫੇਰ ਜਾਣਾ ਵਾ। ਉਹਦੀ ਜ਼ਬਾਨ ਬੜੀ ਆ, ਗੱਲਾਂ ਕਰਨ ਲੱਗੀ ਨਾ ਅਗਲਾ ਪਿਛਲਾ ਬੰਨਾ ਨਹੀਂ ਵੇਖਦੀ ਉਹ। ਇੱਕ ਉਹਦੀ ਸੱਸ ਨੇ ਘਰੋਂ ਕੱਢੀ ਆ ਖਰੇ, ਬਿਮਾਰ ਹੋਈ ਬਿਮਾਰ ਹੋਈ, ਸੱਸ ਉਹਦੀ ਚੰਗੀ ਭਲੀ ਮੰਜੇ ਤੇ ਬੈਠੀ ਆ, ਬਿਮਾਰ ਵਾ ਬਿਮਾਰ ਵਾ ਐਵੇਂ ਕਰੀ ਜਾਣ ਡਈ ਆ।
ਉਹ ਚਲੋ ਕੋਈ ਗੱਲ ਨਹੀਂ, ਹੁਣ ਜਦੋਂ ਅਗਲੀ ਵਾਰੀ ਜਾਓਗੇ ਨਾ, ਮੈਨੂੰ ਦੱਸ ਦਿਓ, ਠੀਕ ਆ ਨਾ?
ਚੱਲ ਠੀਕ ਆ, ਕੋਈ ਗੱਲ ਨਹੀਂ, ਦੱਸ ਦੂੰਗੀ। ਮੈਂ ਕਿਹੜਾ ਕੱਪੜੇ ਪਾਏ ਆ ਵੀ ਮੈਂ ਫੇਰ ਚੱਲ ਜਾਣਾ ਵਾ।
ਚਲੋ ਠੀਕ ਆ।
ਜਾਣਾ ਕੀ, ਬੱਸ ਵਿੱਚ ਤਾਂ ਸਗੋਂ ਬੁਰਾ ਹਾਲ ਹੋ ਗਿਆ। ਬੱਸੇ ਜਾਣਾ ਕੋਈ ਹੱਜ ਵਾ? ਹੁਣ ਤੇਰਾ ਭੱਜੇ ਜਾਓ ਤੇ ਭੱਜੇ ਆਓ। ਬੱਸਾਂ ਵੀ ਇੱਕ ਟਾਈਮ ਨਾਲ ਆਉਂਦੀਆਂ ਵਾ, ਟਾਈਮ ਨਾਲ ਜਾਣਾ ਪੈਂਦਾ ਵਾ ਤੇ ਟਾਈਮ ਨਾਲ ਆਉਣਾ ਪੈਂਦਾ ਵਾ। 5 ਮਿੰਟ ਲੇਟ ਹੋ ਜਾਓ, ਬੱਸ ਲੰਘ ਜਾਂਦੀ ਆ। ਬੈਠੀ ਉੱਥੇ ਕਿੰਨਾ ਕੁ ਚਿਰ ਹਾਂ, ਚਾਹ ਪਾਣੀ ਪੀਤਾ ਤੇ ਮੈਂ ਭੱਜੀ ਆਈ ਵੀ ਜਾ ਕੇ ਘਰ ਦੇ ਕੰਮ ਵੀ ਕਰਨੇ ਆ। ਜਦੋਂ ਮੈਂ ਸਗਾਤ ਜੀ ਉੱਥੇ ਵੇਖੀ ਸੀ ਨਾ, ਮੇਰਾ ਤੇ ਨਾ ਉੱਥੇ ਬਹਿਣ ਨੂੰ ਜੀਅ ਨਹੀਂ ਕੀਤਾ। ਚਾਹ ਦਾ ਘੁੱਟ ਹੀ ਮੈਂ ਪੀਤਾ, ਜ਼ੋਰ ਲਾਉਂਦੀ ਰਹੀ ਵੀ ਰੋਟੀ ਖਾ ਕੇ ਜਾਈਂ, ਰੋਟੀ ਖਾ ਕੇ ਜਾਈਂ। ਮੈਂ ਕਿਹਾ ਜੇ ਮੈਂ ਰੋਟੀ ਖਾਣ ਬਹਿ ਗਈ ਨਾ, ਇਹਨੇ ਮੈਨੂੰ ਕੋਈ ਗੱਲ ਕਰ ਦੇਣੀ ਆ ਤੇ ਮੈਨੂੰ ਫਿਰ ਗੁੱਸਾ ਚੜ੍ਹ ਜਾਣਾ। ਮੇਰੇ ਕੋਲ ਨਾ ਇੱਕ ਦੀਆਂ ਚਾਰ ਸੁਣਨੀਆਂ ਫਿਰ ਇਹਨੇ, ਤੇ ਭਲੀ ਭਲੀ ਵਿੱਚ ਨਾ ਮੈਂ ਚਲੀ ਜਾਵਾਂ ਤੇ ਚੰਗੀ ਗੱਲ ਆ। ਮੇਰੀ ਗੱਲ ਸੁਣੋ।
ਹਾਂਜੀ।
ਤੁਹਾਨੂੰ ਮੈਂ ਕਿਹਾ ਸੀ ਨਾ ਵੀ ਮੇਰੇ ਨਾਲ ਭੈਣ ਕੋਲ ਚੱਲ ਜਾਓ, ਭੈਣ ਵੀ ਬੜੀ ਨਾਰਾਜ਼ ਸੀ ਵੀ ਭਾਜੀ ਕਿਉਂ ਨਹੀਂ ਆਏ, ਜਦੋਂ ਆਉਂਦੀ ਤੂੰ ਕੱਲੀ ਆ ਜਾਂਦੀ, ਉਹਨੂੰ ਨਾਲ ਕਿਉਂ ਨਹੀਂ ਲੈ ਕੇ ਆਉਂਦੀ।
ਕਿਹੜੀ ਗੱਲੋਂ?
ਹੁਣ ਉਹਨੂੰ ਮੈਂ ਕੀ ਦੱਸਦੀ ਵੀ ਮੇਰੇ ਨਾਲ ਆਉਣ ਨੂੰ ਤਿਆਰ ਹੀ ਨਹੀਂ ਹੁੰਦੇ। ਤੇ ਉਹਦੀ ਨਨਾਣ ਆਈ ਸੀ, ਸੱਸ ਨੂੰ ਸੱਟ ਲੱਗੀ ਤੇ ਰਹਿਣ ਆਈ ਸੀ।
ਅੱਛਾ।
ਉਹਨੇ ਮੈਨੂੰ ਸੌ ਸੌ ਗੱਲ ਕੀਤੀ, ਆਂਦੀ ਵੀ ਅੱਗੋਂ ਪਿੱਛੋਂ ਤਾਂ ਇਕੱਲੇ ਭੈਣ ਜੀ ਤੁਸੀਂ ਆ ਹੀ ਜਾਂਦੇ ਜੇ, ਹੁਣ ਪਤਾ ਲੈਣ ਤੇ ਭਾਜੀ ਨਾਲ ਆ ਹੀ ਸਕਦੇ ਸੀ ਨਾ। ਤੇ ਮੈਂ ਉੱਥੇ ਕੀ ਜਵਾਬ ਦਿੰਦੀ?
ਤੇ ਉਹਨੂੰ ਤੂੰ ਕਹਿਣਾ ਸੀ ਵੀ ਨਹੀਂ, ਉਹਨਾਂ ਦਾ ਟਾਈਮ ਤੇ ਨਹੀਂ ਆਇਆ ਗਿਆ। ਜ਼ਰੂਰੀ ਹੁੰਦਾ ਵੀ ਨਾਲ ਹੀ ਆਉਣਾ ਵਾ ਭਾਜੀ ਨੇ?
ਚੱਲ ਚੱਲ ਜਾਂਦੇ ਤੇ ਫੇਰ ਕੀ ਹੋ ਜਾਂਦਾ, ਕਿੰਨਾ ਕੁ ਚਿਰ ਲੱਗਣਾ ਸੀਗਾ?
ਨਹੀਂ, ਹੁਣ ਤੈਨੂੰ ਕੋਈ ਉਹਨਾਂ ਜੁਰਮਾਨਾ ਪਾਤਾ ਵਾ ਵੀ ਭਾਜੀ ਨਹੀਂ ਆਇਆ ਨਾਲ?
ਜੁਰਮਾਨਾ ਤੇ ਨਹੀਂ ਪਾਇਆ, ਪਰ ਮੇਰੀ ਇੰਨੀ ਬੇਇੱਜ਼ਤੀ ਕੀਤੀ, ਇੰਨੀਆਂ ਨਾ ਗੱਲਾਂ ਕੀਤੀਆਂ ਨਾ ਵੀ ਗੱਲ ਨਹੀਂ ਕਰਨ ਵਾਲੀ। ਤੁਹਾਨੂੰ ਪਤਾ ਤਾਂ ਹੈਗਾ ਉਹਦੀ ਨਨਾਣ ਦੀ ਐਡੀ ਲੰਮੀ ਜ਼ੁਬਾਨ ਵਾ, ਬੋਲਣ ਲੱਗੀ ਅਗਲਾ ਪਿਛਲਾ ਬੰਨਾ ਨਹੀਂ ਉਹ ਵੇਖਦੀ।
ਰਮਨ, ਹੱਦ ਹੋ ਗਈ ਆ, ਹੁਣ ਬੰਦੇ ਨੂੰ ਕਿਤੇ ਕੰਮ ਨਹੀਂ ਪੈ ਸਕਦਾ?
ਉਹ ਕੰਮ ਤੇ ਪੈ ਸਕਦਾ ਵਾ, ਮੈਨੂੰ ਪਤਾ ਵਾ, ਪਰ ਅਗਲਿਆਂ ਨੇ ਨਾ ਮਜਬੂਰੀ ਸਮਝਦਾ ਵੀ ਉਹਨਾਂ ਨੂੰ ਕੰਮ ਪਿਆ ਵਾ। ਅਗਲਿਆਂ ਦਾ ਇਰਾਦਾ ਇਹ ਆ ਵੀ ਜਾਣ ਕੇ ਨਹੀਂ ਆਇਆ। ਚੱਲ ਹੁਣ ਨਾ ਹੋਊ ਨਾ ਤੇ ਕਿਸੇ ਦਿਨ ਜਾ ਕੇ ਤੇ ਹੋਇਓ, ਭਾਵੇਂ ਇਕੱਲੇ ਹੀ ਚੱਲ ਜਿਓ।
ਕੋਈ ਨਹੀਂ, ਹੋਵਾਂਗੇ।
ਮਾੜਾ ਜਿਹਾ ਅਗਲੇ ਦਾ ਹਿਰਖ ਮੱਠਾ ਹੋ ਜਾਂਦਾ ਵਾ ਵੀ ਆਇਆ ਵਾ ਕੋਈ।
ਨਹੀਂ ਤੇ ਮੈਂ ਕਿਹੜਾ ਡਾਕਟਰ ਹਾਂ ਵੀ ਜਾ ਕੇ ਉੱਥੇ ਦਵਾਈ ਗਲੂਕੋਜ਼ ਲਾ ਦੇਣਾ ਸੀ ਮੈਨੂੰ।
ਉਹ ਗੱਲ ਦਵਾਈ ਦੇਣ ਦੀ ਨਹੀਂ ਹੁੰਦੀ, ਗੱਲ ਤੇ ਇਹ ਹੁੰਦੀ ਆ ਵੀ ਅਗਲੇ ਨੂੰ ਨਾ ਹੌਸਲਾ ਜਿਹਾ ਹੋ ਜਾਂਦਾ ਵੀ ਕੋਈ ਨਹੀਂ ਆਇਆ ਵਾ।
ਹਾਂ।
ਨਾਲੇ ਤੁਹਾਨੂੰ ਪਤਾ ਤੇ ਹੈਗਾ, ਜਦੋਂ ਲੋੜ ਪੈਂਦੀ ਮੈਂ ਉੱਧਰ ਨੂੰ ਦੌੜ ਜਾਂਦੀ ਆ ਵੀ ਭੈਣ ਇੰਨੇ ਪੈਸੇ ਚਾਹੀਦੇ, ਕਦੀ ਉਹਨੇ ਅੱਜ ਤੱਕ ਨਾ ਕੀਤੀ ਆ? ਉਸੇ ਵੇਲੇ ਕਢਾ ਕੇ ਮੇਰੇ ਹੱਥ ਤੇ ਰੱਖਦੀ ਆ।
ਰਮਨ, ਚੱਲ ਜੇ ਉਹਨੇ ਦੇਤੇ ਸਾਨੂੰ ਤੇ ਅਸੀਂ ਉਹਦੇ ਵਾਪਸ ਨਹੀਂ ਕਰਨੇ?
ਉਹ ਵਾਪਸ ਤਾਂ ਕਰਨੇ ਹੀ ਆ ਨਾ।
ਹਾਂ।
ਅੱਜ ਦੇ ਸਮੇਂ ਦੇ ਵਿੱਚ ਤਾਂ ਕੋਈ ਰੁਪਈਆ ਨਹੀਂ ਦਿੰਦਾ, ਉਹ ਤਾਂ ਫੇਰ ਲੱਖਾਂ ਨਾਲ ਦੇ ਦਿੰਦੀ ਆ ਮੈਨੂੰ।
ਰਿਸ਼ਤੇਦਾਰੀ ਕੱਲ ਹੀ ਹੁੰਦੀ ਹੈ, ਭੈਣ ਭਰਾ ਕੱਲ ਹੀ ਹੁੰਦੇ ਆ। ਤੇ ਜੇ ਇਹ ਗੱਲ ਜਤਾਉਂਦੀ ਤਾਂ ਉਹਦੇ ਪੈਸੇ ਵਾਪਸ ਕਰ ਆ।
ਮੈਂ ਹਾਂ ਗੱਲ ਨਹੀਂ ਜਤਾਉਣ ਡਈ, ਜੇ ਉਹ ਰਿਸ਼ਤੇਦਾਰੀ ਆ ਤੇ ਇਹ ਤੁਹਾਡੀ ਨਹੀਂ ਰਿਸ਼ਤੇਦਾਰੀ? ਤੁਸੀਂ ਨਹੀਂ ਜਾ ਸਕਦੇ? ਹੱਦ ਹੋ ਗਈ ਤੁਹਾਡੇ ਵਾਲੀ, ਸਿਰ ਦੇ ਵਾਲਾਂ ਨੂੰ ਪੈਂਦੇ ਜੇ।
ਯਾਰ ਤੈਨੂੰ ਮੈਂ ਇੱਕ ਵਾਰੀ ਕਹਿ ਤਾ ਵੀ ਕੰਮ ਪੈ ਗਿਆ, ਨਹੀਂ ਗਿਆ ਜਾਇਆ ਗਿਆ, ਕੋਈ ਗੱਲ ਨਹੀਂ, ਹੁਣ ਚੱਲ ਜਾਂਗੇ ਕਿਸੇ ਦਿਨ।
ਹੈ ਉਹ ਤਾਂ ਮੈਂ ਕਹਿਣ ਡਈ ਆ ਵੀ ਮੈਨੂੰ ਭਾਵੇਂ ਰਹਿਣ ਦਿਓ ਤੇ ਸ਼ਹਿਰ ਜਾਓਗੇ ਤੇ ਸ਼ਹਿਰੋਂ ਆਉਂਦੇ ਆਉਂਦੇ ਹੋ ਆਇਓ।
ਚੱਲ ਵੇਖੂੰਗਾ, ਟਾਈਮ ਲੱਗੂਗਾ ਤਾਂ ਹੋਊਗਾ, ਜ਼ਰੂਰੀ ਥੋੜਾ ਉੱਥੇ ਕੋਈ।
ਚੱਲ ਠੀਕ ਆ, ਜ਼ਰੂਰੀ ਨੀਗਾ, ਤੁਸੀਂ ਤਾਂ ਸਿਰ ਦੇ ਵਾਲਾਂ ਨੂੰ ਪੈਣਾ ਹੁੰਦਾ ਵਾ। ਖਾਓ ਰੋਟੀ।
ਰੋਟੀ ਬੁਰਕੀ ਖਾਣੀ ਸੀ, ਆਣ ਕੇ ਤੇ ਡਹਿ ਪਈ ਸਰਾਣੇ ਬੋਲਣ।
ਵੀ ਮੈਂ ਕਿਹੜਾ ਡਾਕਟਰ ਸੀ ਵੀ ਤੇ ਉਹਦੀ ਸੱਸ ਨੂੰ ਮੈਂ ਜਾ ਕੇ ਤੇ ਦਵਾਈ ਦੇ ਦੇਣੀ ਜਾਂ ਗਲੂਕੋਜ਼ ਲਾ ਦੇਣਾ ਸੀ। ਨਹੀਂ ਟਾਈਮ ਲੱਗਾ, ਨਹੀਂ ਜਾਇਆ ਗਿਆ। ਹੱਦ ਹੋ ਗਈ ਇੱਥੇ, ਨਨਾਣ ਗੱਲਾਂ ਕਰਦੀ ਉਹਦੀ।
ਮੈਂ ਨੀ ਆ ਹੱਦ ਹੋ ਗਈ ਇਹਨਾਂ ਵਾਲੀ। ਆਂਦੇ ਵੀ ਨੋਟ ਵੀ ਲਿਆ ਕੇ ਦੇ ਤੇ ਮੈਂ ਵਰਤਾਂ ਵੀ, ਤੇ ਗੱਲ ਵੀ ਨਾ ਉੱਚੀ ਕਰ। ਚੱਲ ਉਦਾਂ ਤਾਂ ਨਹੀਂ ਜਾਇਆ ਜਾਂਦਾ, ਜੇ ਬੰਦਾ ਠੀਕ ਨਹੀਂਗਾ ਤੇ ਪਤਾ ਪੁਤਾ ਲੈਣ ਤੇ ਜਾ ਹੀ ਸਕਦਾ ਨਾ ਬੰਦਾ। ਇਹਨਾਂ ਵਾਲੀ ਤੇ ਨਾ ਬਿਲਕੁਲ ਹੀ ਇਹਨਾਂ ਚੇਤਾ ਹੀ ਭੁਲਾਤਾ ਵਾ ਕਦੋਂ ਦੇ ਉੱਥੇ ਗਏ ਆ। ਉਹ ਵੀ ਤਾਂ ਆਪਣੇ ਥਾਂ ਸੱਚੀ ਆ ਨਾ, ਸੱਸ ਵਾ, ਨਨਾਣ ਵਾ, ਅਗਲੀਆਂ ਗੱਲਾਂ ਕਰਦੀਆਂ ਵਾ। ਕਿੱਦਾਂ ਉਹ ਮੈਨੂੰ ਬੋਲਣ ਡਈ ਸੀਗੀ, ਇਹਦੇ ਵਿੱਚ ਮੇਰੀ ਬੇਇੱਜ਼ਤੀ ਆ, ਇਹਨਾਂ ਨੂੰ ਕੀ? ਜਦੋਂ ਮੈਂ ਜਾਣਾ ਵਾ ਅਗਲੀਆਂ ਨੇ ਮੈਨੂੰ ਸੁਣਾਉਣੀ ਆ। ਮੈਂ ਤਾਂ ਰੋਟੀ ਖਾਣ ਜੋਗੀ ਵੀ ਨਾ ਰਹੀ ਜਦੋਂ ਉਹਨਾਂ ਨੇ ਗੱਲਾਂ ਕੀਤੀਆਂ। ਚਾਹ ਪੀ ਕੇ ਪਤਾ ਲੈ ਕੇ ਮੈਂ ਆਉਂਦੀ ਕੀਤੀ ਵੀ ਨਹੀਂ ਮੈਂ ਚੱਲੀ ਆ। ਮੈਨੂੰ ਪਤਾ ਸੀ ਇਹਨਾਂ ਗੱਲ ਕੋਈ ਹੋਰ ਛੇੜ ਲੈਣੀ ਆ, ਤੇ ਜੇ ਉਹਨਾਂ ਕੀਤੀ ਤੇ ਮੈਨੂੰ ਵੀ ਗੁੱਸਾ ਚੜ ਜਾਣਾ ਵਾ। ਤੇ ਜੇ ਹੁਣ ਮੈਂ ਕਿਹਾ ਨਾ ਵੀ ਜਾ ਕੇ ਹੋਇਓ, ਨਾ ਮੇਰਾ ਟਾਈਮ ਹੈ ਨੀਗਾ, ਰਿਸ਼ਤੇਦਾਰੀ ਕਾਹਦੇ ਲਈ ਹੁੰਦੀ ਆ, ਪੈਸੇ ਦੇ ਆ ਉਹਨਾਂ ਦੇ। ਜੇ ਪੈਸੇ ਏਡੀ ਛੇਤੀ ਦੇਣੇ ਸੀ ਤੇ ਮੰਗਵਾਏ ਕਿਉਂ ਸੀ? ਉਦੋਂ ਤਾਂ ਆਂਦੇ ਸੀ ਮੇਰੀ ਵੇਲਣੇ 'ਚ ਬਾਂਹ ਆਈ ਆ, ਦਵਾ ਦਵ ਜਾ ਕੇ ਲਿਆ, ਮੈਂ ਗੱਡੀ ਲੈਣੀ ਆ। ਤੇ ਹੁਣ ਏਡੀ ਛੇਤੀ ਕਿੱਥੋਂ ਲਿਆ ਕੇ ਦੇ ਦੇਣੇ ਭਲਾ?
ਮੰਮੀ, ਕੀ ਕਰਨ ਡੇ?
ਦੁੱਧ ਪਾ ਕੇ ਹਟੀ ਹਾਂ।
ਤੇ ਫੁਲਕਾ ਲਾਇਆ ਨਹੀਂ ਅਜੇ?
ਤੇ ਫੁਲਕਾ ਲਾਉਣੀ ਹੁਣ, ਮੈਂ ਵਿਹਲੀ ਹੋ ਜਾਨੀ ਆ ਤੇ।
ਉਹ ਮੈਂ ਬੰਨਣੀ ਸੀ ਪੱਗ, ਮੈਨੂੰ ਇਹ ਸੀ ਵੀ ਚੱਲ ਰੋਟੀ ਲੱਥੀ ਆ ਤੇ ਮੈਂ ਖਾ ਲੈਣਾ ਪਹਿਲਾਂ।
ਤੇ ਰਮਨ ਕਿੱਦਣ ਦੀ ਗਈ ਆ? ਤੇ ਤੇਰੇ ਕੋਲ ਜਾ ਕੇ ਫਿਰ ਮੁੜ ਕੇ ਉਹ ਜੇ ਉਹ ਨਹੀਂ ਆ ਸਕੀ ਤੇ ਤੇਰੇ ਕੋਲ ਜਾ ਕੇ ਲਿਆਂਦਾ ਨਹੀਂ ਗਿਆ ਉਹਨੂੰ?
ਉਹ ਮੈਂ ਲੈ ਆਉਣਾ ਜਾ ਕੇ।
ਹਾਂ।
ਕੋਈ ਗੱਲ ਨਹੀਂ, ਮੈਨੂੰ ਇਹ ਆ ਵੀ ਦੋ ਤਿੰਨ ਦਿਨ ਉੱਥੇ ਲਾ ਆਵੇ ਆਪਣੀ ਮੰਮੀ ਲਾਗੇ, ਵੀ ਠੀਕ ਹੋਏ ਤੇ ਫੇਰ ਹੀ ਆਵੇ।
ਤੇ ਉਹ ਨੂੰਹ ਜਿਹੜੀ ਉਹ ਨਹੀਂ ਸਾਂਭ ਸਕਦੀ ਉਹਨੂੰ? ਉਹ ਕਾਹਦੇ ਵਾਸਤੇ ਆ?
ਮੰਮੀ, ਨੂੰਹ ਦੀ ਤੈਨੂੰ ਮੈਂ ਕੀ ਦੱਸਾਂ, ਉਹ ਸਾਂਭਣ ਵਾਲੀ ਹੋਵੇ ਤੇ ਘਾਟਾ ਕਾਹਦਾ? ਮੈਂ ਤੁਹਾਡੇ ਨਾਲ ਸਗੋਂ ਆ ਕੇ ਗੱਲ ਕੀਤੀ ਨਹੀਂ। ਜਿੱਦਣ ਗਏ ਨਹੀਂ ਪਤਾ ਲੈਣ, ਕਹਿੰਦੀ ਮੈਂ ਮੰਮੀ ਦਾ ਲੈ ਕੇ ਆਉਣਾ ਪਤਾ।
ਆਹੋ।
ਸੱਟ ਜ਼ਿਆਦਾ ਲੱਗ ਗਈ ਹੈ। ਤੇ ਅਸੀਂ ਗਏ ਤੇ ਆਂਦੇ ਵੀ ਦਵਾਈ ਅਸੀਂ ਅੱਖ ਵੀ ਲਿਆਂਦੀ ਆ, ਐਕਸਰਾ ਕਰਵਾਇਆ। ਕਹਿੰਦੀ ਐਕਸਰੇ ਦੀ ਕੀ ਲੋੜ ਆ, ਗੋਡੇ 'ਤੇ ਸੱਟ ਲੱਗੀ ਆ, ਪਿੰਡ ਦਵਾਈ ਲੈ ਲੈਣੇ। ਮੇਰੀ ਗੱਲ ਸੁਣ, ਬਜ਼ੁਰਗ ਸਰੀਰ ਆ, ਜੇ ਬੰਦਾ ਡਿੱਗਾ ਹੋਵੇ ਤੇ ਸੱਟ ਵੱਧ ਵੀ ਲੱਗ ਸਕਦੀ ਹੈ। ਕੀ ਪਤਾ ਕਿੰਨੀ ਸੱਟ ਲੱਗੀ ਕਿੰਨੀ ਨਹੀਂ। ਇਹ ਤੇ ਇਹ ਜਾ ਕੇ ਮੁੜ ਕੇ ਦੁਆਲੇ ਹੋਈ। ਫਿਰ ਕਿਤੇ ਜਾ ਕੇ ਤੇ ਉਹਦੇ ਨੂੰ ਨਾਲ ਲੈ ਕੇ ਗਈ, ਉਹ ਵੀ ਇਹਨੇ ਖੜਿਆ ਜਾ ਕੇ ਵੀ ਐਕਸਰਾ ਕਰਵਾ ਕੇ ਤੇ ਦਵਾਈ ਲਿਆਓ। ਹੁਣ ਇਹੋ ਜਿਹੀ ਥਾਂ ਤੇ ਛੱਡਿਆ ਜਾਂਦਾ ਵਾ ਮੁੜ ਕੇ ਕੱਲੀ ਨੂੰ?
ਤੇ ਉਹ ਹੁਣ ਐਡੀ ਕੁ ਚੱਜੀ ਆ, ਉਹਨੂੰ ਇੰਨਾ ਨਹੀਂ ਪਤਾ ਥੋੜ੍ਹਾ ਕੀਤਾ ਵੀ ਜਿਹੜੇ ਪਿੰਡ ਦੀਆਂ ਦਵਾਈਆਂ ਹੁੰਦੀਆਂ ਉਹਨਾਂ ਦੇ ਵਿੱਚ ਫਰਕ ਕਿੰਨਾ ਹੁੰਦਾ ਵਾ।
ਉਹ ਮੰਮੀ, ਇੰਨੇ ਜੋਗੀ ਹੋਵੇ ਤੇ ਘਾਟਾ ਕਾਹਦਾ ਵਾ? ਇਸੇ ਕਰਕੇ ਇਹਦੇ ਨਾਲ ਹੀ ਲੜਦੀ ਰਹਿੰਦੀ ਹੈ। ਮੈਂ ਤਾਂ ਉਦੋਂ ਆਪਣੀ ਵੀ ਨਹੀਂ ਗੱਲ ਕੀਤੀ ਜਿੱਦਣ ਅਸੀਂ ਆਪ ਗਏ ਹਾਂ। ਜਿੱਦਣ ਪਹਿਲਾਂ ਅਸੀਂ ਫੇਰਾ ਪਾ ਕੇ ਆਏ ਹਾਂ।
ਆਹੋ।
ਚੰਗੀ ਥੋੜੀ ਸਾਡੇ ਨਾਲ ਕੀਤੀ ਉਹਨੇ, ਨਾ ਚੰਗੀ ਤਰ੍ਹਾਂ ਬੋਲੀ ਉਹ।
ਉਹਨੂੰ ਤੇ ਇਹ ਆ ਵੀ ਫਟਾਫਟ ਜਿਹੜਾ ਆਇਆ ਵਾ ਆਪਣੇ ਆਪਣੇ ਘਰ ਚਲ ਜੇ, ਮੈਨੂੰ ਇੱਥੋਂ ਕੋਈ ਕੰਮ ਨਾ ਕਰਨਾ ਪਵੇ। ਆਪਣੇ ਪੇਕਿਆਂ ਨੂੰ ਦਿੰਦੀ ਪਹਿਲ ਉਹ, ਸਾਡੇ ਵਾਸਤੇ ਕੁਝ ਨਹੀਂ ਹੈਗਾ ਉੱਥੇ।
ਤੇ ਇਹ ਫਿਰ ਦੌੜ ਦੌੜ ਕੇ ਕਾਹਦਾ ਉੱਥੇ ਜਾਂਦੀ ਆ?
ਉਹ ਇਹਨੇ ਤੇ ਜਾਣਾ ਹੀ ਆ ਹੁਣ, ਇਹਦੀ ਤੇ ਮਾਂ ਵਾ ਉੱਥੇ, ਤੇ ਮਾਂ ਨੂੰ ਤਾਂ ਮਿਲਣਾ ਹੀ ਉਹਨੇ ਹੁਣ।
ਤੇ ਉਹਦੀ ਨੀ ਗੀ ਮਾਂ ਜਿਹੜੀ ਰਹਿੰਦੀ ਆ, ਜਿਹੜੀ ਵਿਆਹ ਕੇ ਲਿਆਂਦੀ ਆ? ਜਿਹੜੀਆਂ ਅਸਲ 'ਚ ਕੁੜੀਆਂ ਜਿਹੜੀਆਂ ਹੁੰਦੀਆਂ ਵਾ ਨਾ, ਧੀਆਂ ਹੁੰਦੀਆਂ, ਧੀਆਂ ਉਹੀ ਹੀ ਹੁੰਦੀਆਂ ਜਿਹੜੀਆਂ ਘਰ ਵਿਆਹ ਕੇ ਲਿਆਂਦੀਆਂ ਹੁੰਦੀਆਂ।
ਤਾਂ ਮੰਮੀ, ਹੁੰਦੀਆਂ ਤੇ ਉਹੀ ਆ। ਪਰ ਜੇ ਕੋਈ ਬਣੇ ਤਾਂ ਤਾਂ ਹੀ ਆ।
ਆਹੋ, ਜਿਹੜੀਆਂ ਆਪਣੀਆਂ ਹੁੰਦੀਆਂ ਵਾ, ਉਹ ਤੇ ਬਗਾਨੇ ਘਰ ਚਲ ਜਾਂਦੀਆਂ।
ਉਹ ਜੇ ਕੋਈ ਗਾੜੀ ਬਣੇ ਤੇ ਤਾਂ ਹੀ ਆ ਨਾ, ਉਹ ਵੀ ਮਾਂ ਸਮਝੇ ਤੇ ਤਾਂ ਵਾ। ਜੇ ਉਹ ਮਾਂ ਸਮਝੇ ਤੇ ਫਿਰ ਘਾਟਾ ਕਾਹਦਾ, ਫਿਰ ਇਹਨੂੰ ਜਾਣ ਦੀ ਜ਼ਰੂਰਤ ਕੀ ਆ? ਇਹਨੂੰ ਕੀ ਲੋੜ ਸੀ ਫਿਰ ਆਪਣਾ ਘਰ ਵੀ ਛੱਡਣ ਦੀ? ਇਹਨੂੰ ਵੀ ਤਾਂ ਪਤਾ ਹੀ ਆ ਨਾ ਵੀ ਆਪਣਾ ਘਰ ਮੈਂ ਸਾਂਭਣਾ ਵਾ। ਰੋਟੀ ਪਾਣੀ ਤੋਂ ਤੁਸੀਂ ਔਖੇ ਹੁੰਦੇ ਹੀ ਆ, ਸਾਨੂੰ ਪਤਾ ਹੀ ਹੈ ਕਿ ਸਾਰਾ ਕੰਮ ਤੁਹਾਡੇ ਕੋਲ ਨਹੀਂ ਹੁੰਦਾ, ਪਰ ਕਰਨਾ ਤੇ ਪੈਣਾ ਹੀ, ਹੁਣ ਕੀ ਕਰਨਾ ਵਾ।
ਤੇ ਮੇਰਾ ਭਰਜਾਈ ਵਿੱਚ ਹੀ ਇਕੱਲਾ ਕਸੂਰ ਨੀ ਗਾ ਕੱਢੀ ਜਾਈਦਾ, ਕੋਈ ਉਹਦੀ ਮਾਂ ਦੇ ਵਿੱਚ ਕਸੂਰ ਹੋਊਗਾ ਨਾ ਥੋੜਾ ਬਹੁਤਾ, ਤਾਂ ਹੀ ਨਹੀਂ ਬਣਦੀ।
ਉਹ ਮੰਮੀ, ਉਦਾਂ ਬਣਨ ਦੀ ਗੱਲ ਵੱਖਰੀ ਆ।
ਆਹੋ।
ਪਰ ਜਦੋਂ ਇਦਾਂ ਦਾ ਕੰਮ ਹੋ ਜਾਏ ਨਾ ਵੀ ਸੱਟ ਸੁੱਟ ਲੱਗਣ ਵਾਲਾ, ਫਿਰ ਤੇ ਸਾਰੀਆਂ ਗੱਲਾਂ ਭੁਲਾਉਣੀਆਂ ਵੀ ਪੈਂਦੀਆਂ ਵਾ। ਉਦੋਂ ਥੋੜੀ ਇਹਨਾਂ ਦੀਆਂ ਰੀਸਾਂ ਹੁੰਦੀਆਂ ਇਹੋ ਜਿਹੇ ਕੰਮ ਦੇ ਵਿੱਚ ਕਿ ਤੂੰ ਮੈਨੂੰ ਇਦਾਂ ਕਿਹਾ ਸੀ ਤੇ ਮੈਂ ਇਦਾਂ ਕਰਨਾ ਤੇ ਮੈਂ ਇਦਾਂ ਕਰਨਾ। 100 ਵਾਰੀ ਲੜਾਈਆਂ ਹੁੰਦੀਆਂ ਘਰ ਦੇ ਵਿੱਚ, ਕਿਹਦੇ ਘਰ ਲੜਾਈਆਂ ਨਹੀਂ ਹੁੰਦੀਆਂ? ਚਲ ਕੋਈ ਨਹੀਂ, ਉਦਾਂ ਮੇਰੀ ਫੋਨ ਤੇ ਗੱਲ ਹੋਈ ਸੀ, ਕਹਿੰਦੀ ਮੈਂ ਇੱਕ ਦੋ ਦਿਨ ਦੇ ਵਿੱਚ ਵਿੱਚ ਆ ਜਾਊਂਗੀ। ਜੇ ਆ ਜਾਊਗਾ ਠੀਕ ਆ, ਨਹੀਂ ਤੇ ਮੈਂ ਜਾ ਕੇ ਆਪ ਲੈ ਆਊਂਗਾ ਉਹਨੂੰ।
ਚੱਲ ਠੀਕ ਵਾ, ਉਹ ਫਿਰ ਮੁੜ ਕੇ ਦੁੱਧ ਸਾਂਭਿਆ ਗਿਆ ਵਾ, ਮੈਂ ਤੈਨੂੰ ਫੁਲਕਾ ਲਾ ਦਿੰਨੀ ਆ, ਜਾ ਜਾ ਕੇ ਤਿਆਰ ਹੋ ਜਾ।
ਹਾਂ, ਮੈਂ ਚੱਲ ਪੱਗ ਪੁੱਗ ਬੰਨ੍ਹ ਲੈਣਾ ਓਨਾ ਚਿਰ ਤੱਕ।
ਜਾਂ ਬੰਨ੍ਹ ਜਾ ਕੇ ਪੱਗ ਤੇ ਮੈਂ ਆਪੇ ਲਾ ਦੇਣੀ ਰੋਟੀ।
ਚੱਲ ਠੀਕ ਆ।